ਬੜੀ ਸੋਹਣੀ ਨੌਕਰੀ, ਮੈਂ ਅਕਾਊਂਟਸ ਦੀ ਪੜ੍ਹਾਈ ਕੀਤੀ, ਮੈਨੂੰ ਨਾ ਨੌਕਰੀ ਮਿਲ ਗਈ ਬੈਂਕ 'ਚ।
ਹੂੰ।
ਟਾਈ ਟੂਈ ਲਾ ਕੇ ਬੈਂਕ ਜਾਂਦਾ ਸੀ, ਲੋਕਾਂ ਦੇ ਕੋਈ ਆ ਗਿਆ ਖਾਤਾ ਖੋਲ੍ਹਤਾ, ਨਹੀਂ ਆ ਗਿਆ ਤੇ ਏਸੀ ਥੱਲੇ ਬੈਠੇ ਸੀਗੇ। ਬੜਾ ਪਰੇਸ਼ਾਨ ਇੱਕ ਦਿਨ ਵੀ ਯਾਰ, ਮੈਂ ਕਿਹਾ ਇਹ ਥੋੜ੍ਹਾ ਵਾਅਦਾ ਕੀਤਾ ਸੀ ਪਿਓ ਆਪਣੇ ਨੂੰ ਵੀ ਮੈਂ ਬੈਂਕ 'ਚ ਕੰਮ ਕਰਾਂਗਾ, ਇਹ ਤਾਂ ਕੋਈ ਵੀ ਕਰ ਸਕਦਾ ਨਾ, ਉਹ ਤਾਂ ਇੱਕ ਨੌਕਰੀ ਬੈਂਕ 'ਚ ਕੋਈ ਵੀ ਕਰ ਸਕਦਾ, ਤੂੰ ਤਾਂ ਵਾਅਦਾ ਹੀ ਕੁਛ ਹੋਰ ਕੀਤਾ ਸੀਗਾ।
ਹੂੰ। ਹੂੰ। ਕੋਈ ਵੀ ਕਰ ਸਕਦਾ। ਹਾਂ, ਬਿਲਕੁਲ।
ਭਾਈ ਉੱਥੋਂ ਫਿਰ ਮੈਂ ਬੈਂਕ ਦਾ ਰਿਜ਼ਾਈਨ ਕੀਤਾ ਤੇ ਆਪਣੀ ਇੱਕ ਦੋ ਹਜ਼ਾਰ ਪੰਦਰਾਂ 'ਚ ਆਪਣੀ ਨਵੀਂ ਮਤਲਬ ਜ਼ਿੰਦਗੀ ਸ਼ੁਰੂ ਕੀਤੀ।
ਹੂੰ। ਹੂੰ।
ਮੈਂ ਲੋੜਵੰਦ ਵੀਰ ਲੱਭੇ ਜਿਨ੍ਹਾਂ ਨੂੰ ਵਾਕਈ ਲੋੜ ਸੀਗੀ ਲੈਂਗੁਏਜ ਸਿੱਖਣ ਦੀ ਤੇ ਲਾਇਸੈਂਸ ਕਰਨ ਦੀ।
ਹੂੰ।
ਤਿੰਨ ਤੋਂ ਸ਼ੁਰੂ ਕੀਤਾ, ਕਦੋਂ ਤਿੰਨ ਸੌ ਹੋਏ, ਤਿੰਨ ਹਜ਼ਾਰ ਹੋਏ, ਅੱਜ ਮੈਂ ਇਟਲੀ 'ਚ ਬਾਰਾਂ ਹਜ਼ਾਰ ਤੋਂ ਜ਼ਿਆਦਾ ਬੰਦਿਆਂ ਨੂੰ ਲਾਇਸੈਂਸ ਕਰਾ ਚੁੱਕਿਆ।
Driving licence?
Driving licence ਬਾਰਾਂ ਹਜ਼ਾਰ ਬੰਦਿਆਂ ਨੂੰ ਲਾਇਸੈਂਸ ਕਰਾ ਚੁੱਕਿਆ।
ਠੀਕ ਹੈ।
ਜਿਹੜੇ ਸਾਈਕਲਾਂ ਤੇ ਜਾਂਦੇ ਸੀ ਉਹ ਅੱਜ ਗੱਡੀਆਂ ਤੇ, ਟਰੱਕਾਂ ਤੇ ਤੇ ਬੱਸਾਂ ਤੇ ਚੜ੍ਹ ਗਏ ਨੇ।
ਕਰਾਉਣ ਦਾ ਕ੍ਰੈਡਿਟ ਤੁਸੀਂ ਕਿਵੇਂ ਲੈਂਦੇ ਹੋ? ਤੁਸੀਂ ਉਹਨਾਂ ਨੂੰ ਭਾਸ਼ਾ ਸਿਖਾਉਂਦੇ ਹੋ, ਨਿਯਮ ਸਿਖਾਉਂਦੇ ਹੋ, ਕਿਵੇਂ ਮਤਲਬ?
ਅ ਕਰਾਉਣ ਦਾ ਭਾਜੀ ਹੈ ਕਿ ਇਟਲੀ ਵਿੱਚ ਲਾਇਸੈਂਸ ਸਿਰਫ ਤੁਸੀਂ ਇਟਾਲੀਅਨ ਭਾਸ਼ਾ 'ਚ ਕਰ ਸਕਦੇ ਹੋ, ਅੰਗਰੇਜ਼ੀ ਹੈ ਨਹੀਂ।
ਠੀਕ ਹੈ, ਅੰਗਰੇਜ਼ੀ ਹੈ ਨਹੀਂ।
ਸੋ ਇੱਥੇ ਅਗਰ ਤੁਸੀਂ ਲਾਇਸੈਂਸ ਕਰਨਾ, ਤੁਹਾਨੂੰ ਪਹਿਲੇ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਹੈ।
ਠੀਕ ਹੈ, ਤੇ ਤੁਸੀਂ ਕਿਸ ਤਰੀਕੇ ਨਾਲ ਸਿਖਾਉਂਦੇ ਹੋ?
ਅਸੀਂ ਜਿਹੜੀ ਜਿੰਨੀ ਥਿਉਰੀ ਹੈ, ਜਿੰਨੇ ਸਵਾਲ ਨੇ, ਉਹ ਸਾਰੇ ਇਕੱਲੇ ਇਕੱਲੇ ਸ਼ਬਦ ਨੂੰ ਟਰਾਂਸਲੇਟ ਕਰਕੇ ਸਮਝਾਉਂਦੇ ਹਾਂ, ਜਿੱਦਾਂ ਹੀ ਇੱਕ ਨਿੱਕੇ ਬੱਚੇ ਨੂੰ ਸਿਖਾਉਂਦੇ ਹਾਂ।
ਉਹਦਾ ਤੁਸੀਂ punjabi ਤਰਜਮਾ ਕਰਤਾ।
ਬਿਲਕੁਲ, punjabi, ਹਿੰਦੀ, ਉਰਦੂ, ਇੰਗਲਿਸ਼ ਵਿੱਚ ਤਰਜਮਾ ਕਰ।